ਸੋ ਕਜੋਲੀ ਵਾਟਰ ਦੀ ਮੈਂ ਤੁਹਾਨੂੰ ਵਧਾਈ ਦਊਂਗੀ ਕਿ 150 ਕਰੋੜ ਦਾ ਪ੍ਰੋਜੈਕਟ ਖਰੜ ਲਈ ਤੇ ਜਿਹੜਾ ਕੁਰਾਲੀ ਲਈ ਪਾਸ ਹੋਇਆ। ਕੁਰਾਲੀ ਦਾ ਹਸਪਤਾਲ ਤੁਸੀਂ ਅੱਜ ਜਾ ਕੇ ਦੇਖੋ, ਪਹਿਲਾਂ ਨਾਲੋਂ ਬਿਹਤਰ ਹਾਲਤ 'ਚ ਆ।
ਤੇ ਖਿਜਰਾਬਾਦ ਰੋਡ ਦੀ ਗੱਲ ਕਰਦੇ ਹਾਂ।
ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ।
ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਚਨਾਲੋਂ ਵਿਖੇ, ਜਿੱਥੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਜੀ ਹੁਣੇ-ਹੁਣੇ ਪਧਾਰ ਰਹੇ ਨੇ। ਸੋ ਕੰਪੇਨ ਦੇ ਵਿੱਚ ਵੱਖੋ ਵੱਖ ਪਾਰਟੀਆਂ ਆਪਣੀ ਆਪਣੀ ਕੰਪੇਨ ਚਲਾ ਰਹੀਆਂ ਨੇ। ਸੋ ਆਪ ਪਾਰਟੀ ਵੱਲੋਂ ਵੀ ਕੰਪੇਨ ਜਿਹੜੀ ਆ ਚੱਲ ਰਹੀ ਹੈ। ਸੋ ਪ੍ਰੋਗਰਾਮ ਦੀਆਂ ਸਾਰੀ ਦੀਆਂ ਦਿਖਾਵਾਂਗੇ ਝਲਕੀਆਂ, ਕੋਸ਼ਿਸ਼ ਕਰਾਂਗੇ ਮੰਤਰੀ ਸਾਹਿਬ ਨਾਲ ਗੱਲਬਾਤ ਕਰਾਉਣ ਦੀ ਵੀ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
ਕਿਸੇ ਤੇ ਵੀ ਕੋਈ ਪ੍ਰੈਸ਼ਰ ਨਹੀਂ ਥੱਲੇ, ਨਾ ਪੋਲੀਟੀਕਲ ਬੰਦੇ ਤੇ ਤੇ ਨਾ ਹੀ ਪ੍ਰਸ਼ਾਸਨਿਕ ਬੰਦੇ ਉੱਤੇ। ਸੋ ਕੰਮ ਕਰੋ, ਇਮਾਨਦਾਰੀ ਨਾਲ ਕਰੋ, ਸੇਵਾ ਭਾਵਨਾ ਨਾਲ ਕਰੋ, ਲੋਕਾਂ 'ਚ ਜਾਓ, ਸਮਾਜ ਨੂੰ ਬਦਲਣ ਲਈ, ਬਿਹਤਰ ਬਣਾਉਣ ਲਈ। ਪੰਜਾਬ ਦੀ ਪੀੜ੍ਹੀ ਹੈ ਜਿਹੜੀ ਉਹ ਬਾਹਰ ਜਾ ਰਹੀ ਹੈ। ਸੋ ਕਜੋਲੀ ਵਾਟਰ ਦੀ ਮੈਂ ਤੁਹਾਨੂੰ ਵਧਾਈ ਦਊਂਗੀ ਕਿ 150 ਕਰੋੜ ਦਾ ਪ੍ਰੋਜੈਕਟ ਖਰੜ ਲਈ ਤੇ ਜਿਹੜਾ ਕੁਰਾਲੀ ਲਈ ਪਾਸ ਹੋਇਆ, ਉਹਦਾ ਟੈਂਡਰ ਹੋਣਾ ਹੈ। ਉਦੋਂ ਜਲਦੀ ਉਹਦੇ ਤੇ ਜਿਹੜਾ ਕੰਮ ਸ਼ੁਰੂ ਕਰ ਰਹੇ ਆ, ਪਰ ਉਹਦੇ ਪੈਸੇ ਆ ਗਏ ਨੇ, ਉਹ ਪਾਸ ਹੋ ਚੁੱਕੇ ਆ ਤੇ ਜਲਦੀ ਮੈਂ ਕੋਡ ਹਟਦਾ, ਨਾਲ ਦੀ ਨਾਲ ਉਹ ਤੇ ਕੰਮ ਸ਼ੁਰੂ ਕਰਾਂਗੇ। 150 ਕਰੋੜ ਦਾ ਪ੍ਰੋਜੈਕਟ ਆ ਜੀ। ਕਈਆਂ ਨੂੰ ਤਾਂ ਯਕੀਨ ਹੀ ਨਹੀਂ ਆਇਆ ਵੀ ਇਹ ਪਾਸ ਹੋ ਗਿਆ, ਕਿਉਂਕਿ 20-25 ਸਾਲ ਹੋ ਗਏ ਇਹਦੀ ਮੰਗ ਕਰਦਿਆਂ ਨੂੰ। ਪਰ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਇਰਾਦਾ ਹੋਵੇ ਤੇ ਸਾਰਾ ਕੁਝ ਹੋ ਜਾਂਦਾ। ਖਰੜ ਸ਼ਹਿਰ 'ਚ ਇੱਕ ਗ੍ਰਿਡ ਸੀ ਜੀ, ਅੱਜ ਦੇ ਘੜੀ 3 ਗ੍ਰਿਡ ਹੋਰ ਲਵਾਏ ਨੇ, 200 ਟਰਾਂਸਫਾਰਮਰ ਲਵਾਏ ਨੇ। ਬਹੁਤ ਸਾਰੇ ਕੰਮ ਨੇ ਜੀ। ਕੁਰਾਲੀ ਦੇ ਵੀ ਐਸਾ ਕੋਈ ਕੰਮ ਨਹੀਂ ਜਿਹੜਾ ਆਪਾਂ ਛੱਡਾਂਗੇ, ਸਾਰੇ ਕੰਮ। ਕੁਰਾਲੀ ਦਾ ਹਸਪਤਾਲ ਤੁਸੀਂ ਅੱਜ ਜਾ ਕੇ ਦੇਖੋ, ਪਹਿਲਾਂ ਨਾਲੋਂ ਬਿਹਤਰ ਹਾਲਤ 'ਚ ਆ। ਉਹਦੀ ਬਿਲਡਿੰਗ ਵੀ ਹੋਰ ਸੁਧਾਰਾਂਗੇ। ਬਹੁਤ ਸਾਰੇ 13 ਕਰੋੜ ਦੀ ਗ੍ਰਾਂਟ ਆਈ ਹੈ। ਬਹੁਤ ਸਾਰੇ ਕੰਮ ਨੇ, ਕੁਝ ਸੜਕਾਂ ਨੇ, ਕੁਝ ਹੋਰ ਚੀਜ਼ਾਂ ਨੇ, ਕੱਲੀ ਕੱਲੀ ਚੀਜ਼ ਆਪਾਂ ਠੀਕ ਕਰਾਂਗੇ। ਕੇਂਦਰ ਦੀਆਂ ਚੋਣਾਂ ਨੇ, ਨਰਿੰਦਰ ਮੋਦੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਨੂੰ ਵੰਡਣ ਵਾਲੇ, ਧਰਮਾਂ ਦੇ ਨਾਂ ਤੇ ਹੀ ਵੋਟਾਂ ਮੰਗਣ ਵਾਲੇ ਪ੍ਰਧਾਨ ਮੰਤਰੀ, ਉਹਨਾਂ ਦਾ ਸਮਾਂ ਆ ਗਿਆ ਦੇਸ਼ ਚੋਂ ਜਾਣ ਦਾ। ਮੈਂ ਪ੍ਰਮਾਤਮਾ ਅੱਗੇ, ਆਓ ਵਾਹਿਗੁਰੂ ਅੱਗੇ ਅਰਦਾਸ ਕਰੀਏ ਵੀ ਹੇ ਪ੍ਰਮਾਤਮਾ, ਇਹੋ ਜਿਹੇ ਬੰਦੇ ਨੂੰ ਦੇਸ਼ ਚੋਂ ਲਾਹ ਦੇ ਜਿਹੜਾ ਦੇਸ਼ ਲਈ ਨੁਕਸਾਨ ਕਰੇ, ਦੇਸ਼ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜੇ, ਦੇਸ਼ ਦੇ ਸੰਵਿਧਾਨ ਲਈ ਖਤਰਾ ਹੋਵੇ, ਦੇਸ਼ ਦੇ ਲੋਕਤੰਤਰ ਲਈ ਖਤਰਾ ਹੋਵੇ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਜਲਦੀ ਦੇਸ਼ ਨੂੰ ਕੋਈ ਚੰਗਾ ਪ੍ਰਧਾਨ ਮੰਤਰੀ ਮਿਲੇ। ਤੇ 1 ਜੂਨ ਨੂੰ ਵੋਟਾਂ ਨੇ ਪੰਜਾਬ ਦੇ ਵਿੱਚ, ਜਿਹੜੀ ਤੁਸੀਂ ਪੰਜਾਬੀਆਂ ਨੇ ਝਾੜੂ ਦਾ ਬਟਨ ਦਬਾਉਣਾ, ਉੱਪਰ ਇੰਡੀਆ ਗਠਬੰਧਨ ਨੂੰ ਵੋਟ ਜਾਣੀ ਹੈ।
ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਸਾਡੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਪੰਜਾਬ ਯੂਨੀਵਰਸਿਟੀ ਤੋਂ 3 ਵਾਰੀ ਪ੍ਰਧਾਨ ਰਹੇ ਨੇ। ਮੈਂ ਉਮੀਦ ਕਰਦੀ ਹਾਂ ਵੀ ਕੱਲੀ ਕੱਲੀ ਵੋਟ 1 ਜੂਨ ਨੂੰ ਤੁਸੀਂ ਝਾੜੂ ਨੂੰ ਪਾ ਕੇ ਆਉਣੀ ਹੈ। ਪੰਜਾਬ 'ਚ ਮੁੱਖ ਮੰਤਰੀ ਸਾਹਿਬ ਦੇ ਮੋਢੇ ਮਜ਼ਬੂਤ ਰੱਖਿਓ। ਚੰਗੀ ਸਰਕਾਰ ਤੁਸੀਂ ਬਣਾਈ ਹੈ, ਸਰਕਾਰ 'ਚ ਕੋਈ ਕਮੀ ਨਹੀਂ, ਸਿਰਫ ਤੁਹਾਡੀਆਂ ਦੁਆਵਾਂ ਚਾਹੀਦੀਆਂ, ਬਾਕੀ ਕੰਮ ਸਾਡੇ ਤੇ ਛੱਡ ਦਿਓ। ਹਰ ਇੱਕ ਕੰਮ ਜਿਹੜਾ ਤੁਸੀਂ ਸੋਚਿਆ ਵੀ ਨਹੀਂ ਉਹ ਵੀ ਕਰਕੇ ਦੇਵਾਂਗੇ। ਮੈਂ ਕਈ ਵਾਰ ਅਸੀਂ ਪਿੰਡਾਂ 'ਚ ਜਾਂਦੇ ਹਾਂ, ਲੋਕ ਇੱਕ ਕੰਮ ਗਿਣਾਉਂਦੇ ਆ, ਮੈਂ 4 ਕੰਮ ਕਹਿ ਕੇ ਆਉਂਦੀ ਹਾਂ ਵੀ ਇਹ ਸਾਰੇ ਕੰਮ ਜਿਹੜੇ ਪਿੰਡਾਂ 'ਚ ਅਸੀਂ ਕਰਕੇ ਪਿੰਡਾਂ ਨੂੰ ਵਧੀਆ ਬਣਾਉਣਾ। ਬਹੁਤ ਬਹੁਤ ਸਾਰਿਆਂ ਦਾ, ਪੂਰੀ ਟੀਮ ਦਾ, ਕੁਰਾਲੀ ਦਾ, ਮੈਂ ਸਾਰਿਆਂ ਦਾ ਬੜੀ ਸ਼ੁਕਰਗੁਜ਼ਾਰ ਹਾਂ। ਮੇਰੇ ਭਰਾ ਜ਼ਰੂਰਤ ਹੈ, ਟਿਊਬਵੈੱਲ ਲਗਾ ਦਿੱਤਾ ਜਾਊਗਾ ਜੀ। ਤੁਸੀਂ ਜਿਹੜਾ ਅਗਲਾ ਬਜਟ ਬਣਦਾ ਉਹ 'ਚ ਪਾਰਕ ਪਾਓ, ਟਿਊਬਵੈੱਲ ਪਾਓ, ਸਾਰੇ ਦੇ ਸਾਰੇ ਕੰਮ ਪਾ ਕੇ ਪਾਸ ਕਰਵਾ ਦਿਓ। ਹੋ ਜਾਣਗੇ ਸਰ, ਸਾਰੇ ਕੰਮ ਹੋ ਜਾਣਗੇ।
ਮੈਡਮ, ਕਿੱਦਾਂ ਦਾ ਸਮਰਥਨ ਮਿਲ ਰਿਹਾ ਜੀ?
ਬਹੁਤ ਅੱਛਾ ਜੀ, ਤੁਹਾਡੇ ਸਾਹਮਣੇ ਹੀ ਆ, ਲੋਕ ਨਾਲ ਨੇ, ਲੋਕ ਆਮ ਆਦਮੀ ਪਾਰਟੀ ਦੀ ਪੂਰੀ ਸਪੋਰਟ 'ਚ ਨੇ, ਲੋਕ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਵੱਲੋਂ ਕੀਤੇ ਗਏ ਕੰਮਾਂ ਤੋਂ ਸੰਤੁਸ਼ਟ ਨੇ। ਤੇ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਹੈ ਜਿਹੜੀ ਵੱਡੇ ਮਾਰਜਨ ਦੇ ਨਾਲ ਅਸੀਂ ਜਿਹੜੀ ਜਿੱਤ ਕੇ ਮੁੱਖ ਮੰਤਰੀ ਸਾਹਿਬ ਦੇ ਝੋਲੀ ਪਾਵਾਂਗੇ।
ਮੈਡਮ,
ਲੋਕਾਂ ਤੇ ਕਿਹੜੇ ਕਿਹੜੇ ਹਿਸਾਬ ਦੇ ਨਾਲ ਵੋਟ ਮੰਗ ਰਹੇ ਹੋ ਪਿਛਲੇ 2 ਸਾਲਾਂ ਦੇ ਕੰਮਾਂ ਦੀ?
ਦੇਖੋ, ਕੰਮ ਸਿਰਫ 2 ਸਾਲ ਹੋਏ ਨੇ, ਚਾਹੇ ਉਹ ਮੁਫਤ ਬਿਜਲੀ ਦੀ ਗੱਲ ਹੈ, ਚਾਹੇ ਥਰਮਲ ਪਲਾਂਟ ਖਰੀਦਣ ਦੀ ਗੱਲ ਹੈ, ਚਾਹੇ ਕੋਲੇ ਦੀ ਮਾਈਨ ਝਾਰਖੰਡ ਵਾਲੀ ਚਲਾਉਣ ਦੀ ਗੱਲ ਹੈ, ਨਵੇਂ ਸਕੂਲ ਬਣਾਉਣ ਦੀ ਗੱਲ ਆ। ਖਰੜ ਦੇ ਲਗਭਗ 35 ਤੋਂ 40 ਕਰੋੜ ਰੁਪਈਆ ਲਾ ਕੇ 2 ਹਸਪੀਟਲ ਅਪਡੇਟ ਹੋਏ ਨੇ। ਸ਼ਹੀਦਾਂ ਦਾ ਸਨਮਾਨ 1 ਕਰੋੜ ਰੁਪਈਆ ਦੇ ਕੇ ਕਰਨ ਵਾਲੀ ਸਰਕਾਰ ਹੈ, ਕਰਪਸ਼ਨ ਨੂੰ ਨੱਥ ਪਾਉਣ ਵਾਲੀ ਸਰਕਾਰ ਹੈ। ਅਸੀਂ ਦਾਅਵੇ ਨਾਲ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਸੋ 2 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਨੇ, 43,000 ਨੌਕਰੀਆਂ ਬਿਨਾਂ ਸਿਫਾਰਿਸ਼, ਬਿਨਾਂ ਪੈਸੇ ਤੋਂ ਦਿੱਤੀਆਂ ਗਈਆਂ ਨੇ। ਸੋ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਕੰਮ ਕਰਨ ਦਾ ਤਰੀਕਾ ਉਹ ਲਾਜਵਾਬ ਹੈ, ਸ਼ਾਨਦਾਰ ਹੈ। ਤੇ ਮੈਂ ਉਮੀਦ ਕਰੂੰਗੀ ਵੀ ਲੋਕ ਅੱਧਾ ਗਲਾਸ ਭਰਿਆ ਦੇਖਣਗੇ, ਕਿਉਂਕਿ ਸਾਲ 2 ਹੀ ਹੋਏ ਨੇ ਤੇ ਪੂਰੇ ਸਰਕਾਰ ਦੇ ਜਿਹੜੇ ਮੋਢੇ ਨੇ ਮਜ਼ਬੂਤ ਰੱਖ ਕੇ ਝਾੜੂ ਨੂੰ ਵੋਟ ਪਾਉਣਗੇ। ਉੱਪਰ ਝਾੜੂ ਦੀ ਵੋਟ ਇੰਡੀਆ ਗਠਬੰਧਨ ਨੂੰ ਜਾਣੀ ਹੈ।
ਮੈਡਮ, ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਪਾਰਟੀ ਛੱਡ ਗਏ ਹੈ, ਲੱਗਦਾ ਹੈ ਵੀ ਕੋਈ ਨੁਕਸਾਨ ਹੋ ਸਕਦਾ?
ਦੇਖੋ, ਹਰ ਬੰਦੇ ਦੀ ਆਪਣੀ ਮਰਜ਼ੀ ਹੈ ਜੀ, ਕਦੋਂ ਉਹਨੇ ਪਾਰਟੀ ਚ ਆਉਣਾ, ਕਦੋਂ ਉਹਨਾਂ ਨੇ ਪਾਰਟੀ ਛੱਡ ਕੇ ਜਾਣਾ। ਸਭ ਨੂੰ ਸ਼ੁਭ ਕਾਮਨਾਵਾਂ ਨੇ।
ਤੁਸੀਂ ਮੈਡਮ ਵੱਖ-ਵੱਖ ਵਿਕਾਸ ਕਾਰਜ ਗਿਣਾਏ ਆ, ਪਰ ਹਲਕੇ ਦੇ ਵਿੱਚ 7 ਪਿੰਡ ਬਾਈਕਾਟ ਕਰ ਰਹੇ ਆ ਚੋਣਾਂ ਦਾ। ਕੀ ਕਹੋਗੇ ਜੀ ਇਸ ਬਾਰੇ?
ਨਹੀਂ, ਉਹ ਜਿਹੜੇ 5 ਪਿੰਡਾਂ ਦੀ ਗੱਲ ਕਰਦੇ ਹੋ?
ਦੋ ਚਟੌਲੀ ਤੇ ਇੱਕ ਹੋਰ ਪਿੰਡ ਹੈ ਜੀ ਨਾਲ।
ਇੱਕ ਕੱਲ ਵੀ ਕਰਕੇ ਹਟਿਆ ਜੀ।
ਚਟੋਲੀ ਪਿੰਡ ਤੋਂ ਵੀ ਕਰਿਆ ਗਿਆ ਜੀ।
ਨਹੀਂ, ਦੇਖੋ, ਗੱਲ ਇਹ ਆ ਵੀ ਜਿਹੜੇ 5 ਪਿੰਡਾਂ ਦੇ ਵਿੱਚ ਨਾ ਸਾਡੇ ਆਫੀਸਰ ਤਹਿਸੀਲਦਾਰ ਦੀ ਗਲਤੀ ਰਹੀ।
ਚਟੌਲੀ।
ਮੈਂ ਪਿੰਡ ਵਾਸੀਆਂ ਨੂੰ ਵੀ ਦੱਸੂੰਗੀ, ਮੈਂ ਉਹ ਪਿੰਡਾਂ 'ਚ ਜਾ ਕੇ ਆਈ ਹਾਂ, ਬੜਾ ਸੋਹਣੇ ਮੇਰੇ ਪ੍ਰੋਗਰਾਮ ਹੋਏ। ਸਾਡੇ ਮੈਡਮ ਜਿਹੜੇ ਤਹਿਸੀਲਦਾਰ ਆ, ਕਿਤੇ ਉਹਨਾਂ ਤੋਂ ਗਲਤੀ ਦੇ ਨਾਲ ਅਚਾਨਕ ਹੀ ਪਿੰਡਾਂ ਵਾਲਿਆਂ ਦੀਆਂ ਜਿਹੜੀਆਂ ਰਜਿਸਟਰੀਆਂ ਨੇ ਉਹ ਬੰਦ ਕਰ ਦਿੱਤੀਆਂ, ਪਿੰਡ ਵਾਲੇ ਡਰ ਗਏ। ਮੈਂ ਉਹਨਾਂ ਨੂੰ ਚੰਗੇ ਤਰੀਕੇ ਨਾਲ ਸਮਝਾਇਆ ਵੀ ਇਹ ਜਿਹੜੀ ਤੁਸੀਂ ਕੰਮ ਕੀਤਾ, ਇਹ ਗੱਲ ਕੀਤੀ ਹੈ, ਗਲਤ ਕੀਤੀ ਹੈ। ਇਹ ਤੁਸੀਂ ਲੋਕਾਂ ਦੇ ਹੱਕ 'ਚ ਵੀ ਨਹੀਂ ਕਰ ਰਹੇ ਤੇ ਸਰਕਾਰ ਦੇ ਹੱਕ 'ਚ ਵੀ ਨਹੀਂ ਕਰ ਰਹੇ, ਸੋ ਇਹੋ ਜਿਹੀਆਂ ਗੱਲਾਂ ਨਾ ਕਰੋ। ਬਕਾਇਦਾ ਉਹਨਾਂ ਨੇ ਮਾਫੀ ਮੰਗੀ ਹੈ, ਸਾਰੇ ਪਿੰਡ ਵਾਲਿਆਂ ਨੂੰ ਬੁਲਾਇਆ ਹੈ। ਇਹਦੇ 'ਚ ਸਰਕਾਰ ਦੀ ਕਿਸੇ ਤਰੀਕੇ ਦੀ ਕੋਈ ਮਨਸ਼ਾ ਨਹੀਂ ਹੈ, ਇਹ ਸਿਰਫ ਅਫਸਰਾਂ ਦੇ ਲੈਵਲ ਉੱਤੇ ਕੀਤੀ ਹੋਈ ਗੱਲ ਹੈ ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਹੈ ਵੀ ਉਹਨਾਂ ਨੇ ਇਹ ਗਲਤੀ ਕੀਤੀ ਹੈ। ਬਕਾਇਦਾ ਉਹਨਾਂ ਨੇ ਚੈਨਲ ਉੱਤੇ ਆਪਣੀ ਇੱਕ ਬਾਈਟ ਦਿੱਤੀ ਹੈ ਵੀ ਜਿਹੜੀਆਂ ਰਜਿਸਟਰੀਆਂ ਨੇ ਉਹ ਸਾਰੇ ਪਿੰਡਾਂ ਦੀਆਂ ਖੁੱਲੀਆਂ ਹੋਈਆਂ ਨੇ, ਜਿੰਨੀ ਦੇਰ ਮੈਂ ਬੈਠੀ ਹਾਂ ਕਿਸੇ ਗੱਲ ਦੀ ਫਿਕਰ ਨਾ ਕਰੋ, ਮੈਂ ਲੋਕਾਂ ਦੇ ਨਾਲ ਆ, ਹਰ ਪੱਖੋਂ ਮੈਂ ਆਪਣੇ ਹਲਕੇ ਦੇ ਇੱਕ ਇੱਕ ਪਿੰਡ ਦੇ ਨਾਲ, ਇੱਕ ਇੱਕ ਮਸਲੇ ਦੇ ਨਾਲ ਖੜੀ ਹਾਂ, ਉਹਨਾਂ ਲਈ ਹਰ ਗੱਲ ਉੱਤੇ ਮੈਂ ਡਟ ਕੇ ਬੋਲੂੰਗੀ।
ਕੰਪੇਨ ਕਿਹੜੀ ਪਾਰਟੀ ਨਾਲ ਦੇਖ ਰਹੇ ਹੋ ਵੀ ਕਿਹੜੀ ਪਾਰਟੀ ਨਾਲ ਮੁਕਾਬਲਾ ਲੱਗ ਰਿਹਾ?
ਮੁਕਾਬਲਾ ਤਾਂ ਜੀ ਆਪਣੇ ਨਾਲ ਹੀ, ਆਪਣੇ ਕੰਮਾਂ ਨੂੰ ਸਾਡਾ ਬਿਹਤਰ ਕਰਨ ਲਈ, ਹੋਰ ਕੰਮ ਕਰਨ ਲਈ। ਅਸੀਂ ਕਿਸੇ ਦਾ ਮੁਕਾਬਲਾ ਕੀ ਕਰੀਏ, ਕੋਈ ਮੁਕਾਬਲੇ ਦੇ ਕਾਬਲ ਹੈ ਹੀ ਨਹੀਂ। ਮੁਕਾਬਲਾ ਆਮ ਆਦਮੀ ਪਾਰਟੀ ਦਾ ਆਪਣੇ ਨਾਲ ਹੀ ਹੈ ਤੇ ਅਸੀਂ ਆਪਣੇ ਕੰਮਾਂ ਨੂੰ ਹੋਰ ਬੈਟਰ ਕਰਦੇ ਰਹਿੰਦੇ ਹਾਂ। ਮੁੱਖ ਮੰਤਰੀ ਸਾਹਿਬ ਦੇ ਮੁਕਾਬਲੇ 'ਚ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਹੈਗਾ।
ਹਲਕਾ ਖਰੜ ਦੇ ਵਿੱਚ ਅਗਲੇ 3 ਸਾਲਾਂ 'ਚ ਕੀ ਕੰਮ ਕਰਨੇ ਆ ਜੀ?
ਹਲਕਾ ਅਨੰਦਪੁਰ ਸਾਹਿਬ ਦੀ ਗੱਲ ਕਰੀਏ
ਹਲਕਾ ਖਰੜ ਨੂੰ ਕਮਾਲ ਦਾ ਬਣਾਵਾਂਗੇ ਜੀ, ਸ਼ਾਨਦਾਰ ਬਣਾਵਾਂਗੇ। ਤੁਹਾਨੂੰ
ਮੈਡਮ, ਮੁੱਖ ਮੰਤਰੀ ਸਾਹਿਬ ਵੱਲੋਂ 13-0 ਦਾ ਮਿਸ਼ਨ ਚਲਾਇਆ ਜਾ ਰਿਹਾ ਹੈ, ਲੱਗਦਾ ਇਹ ਕਾਮਯਾਬ ਹੋਊਗੀ ਇਸ ਦੇ ਵਿੱਚ?
ਤੇ ਉਸ ਦੇ ਨਾਲ ਨਾਲ ਅਗਰ ਅਸੀਂ ਗੱਲ ਕਰੀਏ ਹਲਕਾ ਅਨੰਦਪੁਰ ਸਾਹਿਬ, ਉਸ ਦੀਆਂ ਕੀ ਪ੍ਰੋਬਲਮ?
ਕਿਉਂ ਨਹੀਂ ਹੋਵਾਂਗੇ ਜੀ? ਪੰਜਾਬ ਦੇ ਲੋਕ ਮੇਰਾ ਪਰ ਹੱਥ ਰੱਖਣ ਸਿਰ ਤੇ। ਪੰਜਾਬੀਆਂ ਨੂੰ ਸਮਝ ਆਉਣੀ ਚਾਹੀਦੀ ਹੈ ਵੀ ਜਿਹੜੀ ਵੋਟ ਹੈ ਉਹ ਇਮਾਨਦਾਰ ਇਨਸਾਨ ਨੂੰ ਪਾਉਣੀ ਆ, ਸਰਦਾਰ ਭਗਵੰਤ ਮਾਨ ਜੀ ਨੂੰ, ਤੇ ਆਪਣੇ ਆਮ ਲੋਕਾਂ ਦੀ ਬਣਾਈ ਹੋਈ, ਜਿਹੜੀ ਆਮ ਘਰਾਂ ਦੇ ਬੱਚਿਆਂ ਦੀ ਬਣਾਈ ਹੋਈ ਸਰਕਾਰ ਹੈ, ਇਹਦੇ ਮੋਢੇ ਮਜ਼ਬੂਤ ਰੱਖਣੇ ਨੇ। ਤੇ 13-0 ਕਰਨ ਨੂੰ ਕੀ ਹੈ ਜੀ, ਬਸ ਲੋਕ ਵਿਕਾਸ ਨੂੰ ਵੋਟ ਪਾਉਣ, ਡਿਵੈਲਪਮੈਂਟ ਨੂੰ ਵੋਟ ਪਾਉਣ ਤੇ ਮੈਨੂੰ ਪੂਰੀ ਉਮੀਦ ਹੈ ਮੇਰੇ ਜਾਗਰੂਕ ਪੰਜਾਬੀਆਂ ਤੋਂ ਵੀ ਸਹੀ ਫੈਸਲਾ ਲੈਣਗੇ।
ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਜਿਵੇਂ ਕਿ ਮਾਈਨਿੰਗ ਇੱਕ ਵੱਡਾ ਇੱਥੇ ਦਾ ਮੁੱਦਾ ਰਿਹਾ,
ਦੇਖੋ, ਮੈਂ ਤੇ ਆਪਣੇ ਹਲਕੇ ਦੀ ਜਿਹੜੀ ਗੱਲ ਕਰ ਸਕਦੀ ਹਾਂ, ਹਲਕੇ ਦੀ ਡਿਵੈਲਪਮੈਂਟ ਦੀ ਗੱਲ ਕਰ ਸਕਦੀ ਹਾਂ।
ਗੈਰ ਕਾਨੂੰਨੀ ਮਾਈਨਿੰਗ।
ਮੈਂ ਤੇ ਅਕਸਰ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਜਿਹੜੇ ਕੰਮ ਹਲੇ ਸਾਲ ਵੀ ਦੋ ਹੀ ਹੋਏ ਨੇ ਜੀ, ਹਲੇ ਤੇ ਟ੍ਰੇਲਰ ਦਿਖਾਇਆ, ਹਲੇ ਪਿਕਚਰ ਹਲੇ ਬਾਕੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਤੁਸੀਂ ਮੇਰੇ ਵੱਡੇ ਭਰਾ ਹੋ, ਸਾਰੇ ਪੱਤਰਕਾਰ ਆਪਾਂ ਇੱਕ ਹੀ ਏਰੀਏ ਦੇ ਰਹਿਣ ਵਾਲੇ ਆ, ਬੇਫਿਕਰ ਰਹੋ ਤੇ ਤੁਹਾਨੂੰ ਕੰਮ
ਮੈਡਮ, ਤੁਹਾਡੇ
ਮੋਦੀ ਸਾਹਿਬ ਵੀ
ਕਰਕੇ ਦੇਵਾਂਗੇ।
ਹਲਕੇ ਦੀ ਉਹ ਰੋਡ
ਕਹਿ ਰਹੇ ਆ ਵੀ 400 ਤੋਂ ਪਾਰ ਜਾਵਾਂਗੇ, ਕੀ ਕਹੋਗੇ ਤੁਸੀਂ?
ਪਰ 400 ਤੋਂ ਪਾਰ ਹੀ ਜਾਣਗੇ ਨਾ।
ਚਟੌਲੀ ਤੇ ਖਿਜ਼ਰਾਬਾਦ ਰੋਡ ਦੀ ਗੱਲ ਕਰਦੇ ਆ ਜੀ, ਲਗਾਤਾਰ ਵਿਰੋਧੀ ਚੱਲ ਰਿਹਾ।
ਬਾਦਲ ਜੀ, ਬਾਅਦ ਚ ਕਰ ਲੈਂਦੇ ਆਪਾਂ, ਹੁਣੀ ਕਰ ਲਈਏ,
ਚਟੌਲੀ ਤੇ ਖਿਜ਼ਰਾਬਾਦ ਮੈਡਮ ਰੋਡ 11 ਕਿਲੋਮੀਟਰ ਦਾ ਟੋਟਾ ਹੈ
ਕਰ ਰਹੇ ਹਾਂ ਜੀ।
ਹੁਣੀ ਕਰ ਲਈਏ ਬਾਅਦ ਚ।
ਮੰਡੀ ਬੋਰਡ ਦਾ ਨਰਿੰਦਰ ਮੋਦੀ ਨੇ ਪੈਸਾ ਭਾਜਪਾ ਸਰਕਾਰ ਨੇ ਰੋਕਿਆ ਹੋਇਆ ਹੈ। ਪਰਮਾਤਮਾ ਸੁੱਖ ਰੱਖੇ, ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਨਰਿੰਦਰ ਮੋਦੀ ਦੀ ਸਰਕਾਰ ਬਦਲੇ ਤੇ ਮੰਡੀ ਬੋਰਡ ਦਾ 8000 ਜਿਹੜਾ ਪੇਂਡੂ ਵਿਕਾਸ ਫੰਡ ਹੈ ਰੋਕਿਆ ਹੋਇਆ, ਉਹ ਸਾਡਾ ਵਾਪਸ ਆਵੇ ਤੇ ਹਰ ਇੱਕ ਜਿਹੜੀ ਸੜਕ ਆ ਉਹ ਪੰਜਾਬ 'ਚ ਬਣਾਈ ਜਾਊਗੀ।
ਆਰਡੀਐਫ।
ਬਹੁਤ ਧੰਨਵਾਦ।